ਪਰ ਉਧਰ ਮੈਨੂੰ ਲੱਗਦਾ ਵੀ ਗੱਲ ਕਸੂਤੀ, ਇੱਕ ਪਾਸੇ ਪੀਤੇ ਜੰਡਪੁਰ ਉਹਨਾਂ ਦੀ ਸਪਾਂਸਰ ਟੀਮ ਕਹਿੰਦੇ ਖੇਡ ਰਹੀ ਹੈ, ਪਰ ਇੱਧਰ ਮੈਨੂੰ ਲੱਗਦਾ ਵੀ ਕਬੱਡੀ ਲੁੱਧਰ ਪਾ ਰਿਹਾ। ਲੁੱਧਰ ਕਹਿੰਦੇ ਛੋਟਾ ਲੁੱਧਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਊ। ਇਹ ਤੇ ਗੱਲ ਸਮੇਂ ਦੇ ਇੱਕੋ ਜਿਹੇ ਸਰੀਰ, ਇੱਕੋ ਜਿਹੇ ਕੱਦ ਨੇ, ਦੋਨੇ ਭਲਵਾਨਾਂ ਦੀ ਟੱਕਰ। ਪਰ ਮੁੰਡਾ ਕਹਿੰਦੇ ਇੱਕ ਤਕੜਾ ਨੰਬਰ ਜੋੜ ਗਿਆ। ਹੁਣ ਜੱਗੂ ਜੱਫਾ ਲਾਊਗਾ ਜਾਂ ਕਹਿੰਦੇ ਸ਼ੀਲੂ ਜੱਫਾ ਲਾਊਗਾ, ਇਹ ਗੱਲ ਕਹਿੰਦੇ ਸਮੇਂ ਦੀ ਹੋਣੀ ਹੈ। ਪਰ ਉਹ ਹਾਂ ਨਹੀਂ ਰੀਸਾਂ, ਉਹ ਜੱਗੂ ਕਹਿੰਦੇ ਕਰਦਾ ਟਰਾਈ ਇਸ ਸਮੇਂ। ਉਸਤਾਦ ਜੀ ਜਿੰਨੇ ਨਿੱਕੇ ਉਨੇ ਤਿੱਖੇ, ਇਹਨੇ ਪੱਟ ਨੀਲੇ ਕਰ ਲੈਣੇ ਨੇ ਮਾਰ ਮਾਰ ਥਾਪੀਆਂ।
ਕਿਆ ਬਾਤ ਹੈ। ਲੈ ਵੀ ਪਾਲੀ ਕੋਚ ਤੈਨੂੰ ਵਧਾਈਆਂ। ਹਰਪ੍ਰੀਤ ਜੰਡਪੁਰੀ ਨੇ ਵੀ ਐਲਾਨ ਕਰਤਾ ਵੀ ਜਦੋਂ ਇਹ ਛੋਟੇ ਬੱਚਿਆਂ ਦਾ ਤੂੰ ਕੈਂਪ ਲਾਏਗਾ ਨਾ, ਸੁਣਦਾ ਗੁੰਨ ਜਾਵੇਂ ਬੈਠਾ, ਇੱਕ ਦੇਸੀ ਘਿਓ ਦਾ ਟੀਨ ਜੰਡਪੁਰੀਆਂ ਨੇ ਐਲਾਨ ਕਰਤਾ, ਨੋਟ ਕਰ ਲੈ, ਜੰਡਪੁਰ ਤੋਂ ਜਾ ਕੇ ਲੈ ਆਈ ਇੱਕ ਦੇਸੀ ਘਿਓ ਦਾ ਟੀਨ।
ਉਸਤਾਦ ਜੀ ਉਧਰ ਕਾਟੋ ਘੇਰ ਲਿਆ, ਆਓ ਦੇਖ ਸਾਹਮਣੇ ਸਿੰਘ ਸਰਦਾਰ ਨੇ ਕਾਟੋ ਫੜ ਲਈ, ਉਧਰ ਕਬੱਡੀ ਵਾਲੀ ਕਾਟੋ ਫੜ ਲਈ। ਪੁਆਇੰਟ ਸਿੰਘ ਸਰਦਾਰ ਦਾ। ਹੁਣ ਉਹ ਭੰਗੜਾ ਪਾਉਣਗੇ, ਆਓ ਦੇਖ ਸਾਹਮਣੇ। ਹਾਂ ਨਹੀਂ ਰੀਸਾਂ, ਐਨ ਕਹਿੰਦੇ ਸਿਰਾ ਲੱਗ ਗਿਆ ਮੈਚ ਦੇ ਵਿੱਚ। ਜਿਹਨੇ ਜਿਹਨੇ ਨੂੰ ਬੱਚਿਆਂ ਦੀ ਖੇਡ ਵਧੀਆ ਲੱਗੀ ਇੱਕ ਤਾੜੀ ਬਾਈ। ਜਿਹਨੇ ਯਾਰ ਨਹੀਂ ਰੇਡ ਪਾਉਣੀ ਪਿੱਛੇ ਹੋਵੋ, ਪਹਿਲਾਂ ਢੇਰੀਏ ਤੋਂ ਪਿੱਛੇ ਹੋਵੋ, ਇਹਨਾਂ ਨੂੰ ਪਿੱਛੇ ਰੱਖੋ, ਕੰਟਰੋਲ 'ਚ ਕਰੀਏ ਮਾੜਾ ਜਿਹਾ,
ਹਾਂ ਜੈਸੇ ਗਰਾਊਂਡ ਵਧੀਆ ਜਿਹਾ ਬਣਾ, ਸਪੋਰਟ ਨੂੰ ਪੁਆਇੰਟ ਲਿਖਣੇ ਵਾਲੇ ਨੂੰ ਬਾਈ ਨੂੰ ਪਿੱਛੇ ਨੂੰ ਕਰ ਥੋੜਾ ਜਿਹਾ, ਛੇ ਸੱਤ ਬੱਚੇ ਘੇਰੇ ਹੋਏ ਨੇ।
ਥੋੜਾ ਪਿੱਛੇ ਰਹੋ, ਥੋੜਾ ਪਿੱਛੇ। ਪਰ ਉਧਰ ਮੈਨੂੰ ਲੱਗਦਾ ਨੈਨੋ ਗੱਡੀ ਦਾ ਪੇਚਾ ਟਰਾਲੇ ਨਾਲ ਪੈ ਗਿਆ। ਆਹ ਟੱਕਰ ਕਹਿੰਦੀ ਸ਼ਨੀ ਕਰਦਾ ਕੈਦ ਇਹ ਛੋਟਾ ਜੱਗੂ ਉਹ ਸਾਹਮਣੇ
ਇਹ ਹਾਕਮ ਇਹ ਹਾਕਮ ਵਾਰੀਆ ਜੱਗੂ ਹੈ। ਇਹਦੇ
ਪੰਜ ਸੌ ਆ ਜੱਫੇ ਦੇ ਉੱਪਰ ਲੈ ਵੀ ਬਾਈ ਮੇਰੇ ਤੋਂ ਮਾਇਆ ਫੜ ਲੈ।
ਕਿਆ ਸ਼ੀਲੂ ਚ ਐਨਰਜੀ ਬਹੁਤ ਹੈ, ਸ਼ੀਲੂ ਵੱਧ ਨੱਚਦਾ ਸਾਰਿਆਂ ਤੋਂ।
ਆ ਜੱਫੇ ਦੇ ਉੱਪਰ,
ਇਹ
ਆ ਜੱਫੇ ਦੇ ਉੱਪਰ ਜੱਗੂ ਦੇ ਲਈ ਪੰਜ ਸੌ।
ਕਿਆ ਬਾਤ ਹੈ, ਦਸਾਰਨੇ ਵਾਲੇ ਨੇ ਆਹ ਕੰਮ ਬਹੁਤ ਵਧੀਆ ਕੀਤਾ ਵੀ ਨਵੇਂ ਬੱਚੇ ਜਿਹੜੇ ਤਿਆਰ ਕੀਤੇ ਆ।
ਕਹਿੰਦੇ ਸ਼ੀਲੂ ਦਾ ਬਾਪੂ ਕਹਿੰਦੇ ਕੁਲਵਿੰਦਰ ਵੀ ਕਬੱਡੀ ਖੇਡਦਾ ਰਿਹਾ। ਇਹ ਕੁਲਵਿੰਦਰ ਦਾ ਮੁੰਡਾ ਹੈ, ਫੋਰ ਬਾਈ ਫੋਰ ਹੈ, ਸਟੈਮਿਨਾ ਬਹੁਤ ਹੈ। ਲੈ ਵੀ ਸ਼ੀਲੂ,
ਇਹਦੇ ਤੇ ਸ਼ੀਲੂ ਨੂੰ ਛੱਡੋ ਬਈ, ਸ਼ੀਲੂ ਤੂੰ ਫੜਨਾ ਵੀ ਇਹਨੂੰ। ਇਹ
ਏ ਆਹਾ ਨਹੀਂ ਰਿਸਾ। ਪਰ ਕਹਿੰਦੇ ਇੱਧਰ ਜੱਫਾ ਲੁਕ ਜਾਣੇ, ਇਹ ਗੱਲ ਸਮੇਂ ਦੀ। ਉਹ ਕਹਿੰਦੇ ਹੌਸਲਾ ਕਰਕੇ ਪੁੱਛੜਿਆ ਸਾਹ ਸਿੰਘਾਂ ਤੋਂ ਫੜ ਕੇ, ਪਰ ਉਧਰ ਮੁੰਡਾ ਕਹਿੰਦੇ ਸਿਰਾ ਕਰ ਗਿਆ ਹੈ, ਉਹ ਵੀ ਥਾਪੀਆਂ ਮਾਰਦਾ। ਇਹ ਪੀਪੇ ਜੰਡਪੁਰ ਦੀ ਸਪਾਂਸਰ ਟੀਮ ਖੇਡ ਰਹੀ ਹੈ।
ਬੰਦੇ ਸਾਥ ਜੱਸੇ
ਉਸਤਾਦ ਜੀ ਕਾਟੋ
ਲੈ ਵੀ ਜੱਸ ਲੈ ਵੀ ਜੱਸਿਆ, ਬੰਦੇ ਸਾਰੇ ਹੀ ਖਤਰਨਾਕ ਹੈ। ਮੈਂ ਤਾਂ ਦਸਾਰਨੇ ਨੂੰ ਦੇਖ ਦਿਨ ਦੇਖਿਆ ਸੀ ਵੀ ਇਕੱਲਾ ਸ਼ੀਲੂ ਹੀ ਹੈ, ਪਰ ਹੁਣ ਤੇ ਸਾਡੇ ਵੀਰ ਪਾਲੀ ਨੇ ਕਈ ਸ਼ੀਲੂ ਤਿਆਰ ਕਰਤੇ। ਖਿੱਚ ਨੌਜਵਾਨਾਂ ਇਹ
ਕਾਟੋ ਕਾਟੋ ਕਾਟੋ, ਏ ਆਹਾ ਆ ਆ ਆ ਆ ਆ ਸਵਾਲ।
ਕਾਟੋ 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 ਨੌਜਵਾਨਾਂ ਤਾੜੀਆਂ ਮਾਰੋ।
ਉਹ ਦਰਸ਼ਕ ਵੀਰੇ ਹੁੰਦਾ ਸਵਾਲ ਤੇ ਤਾੜੀਆਂ।
ਪੀਤਾ ਬਾਈ ਜੰਡ ਪਰ ਪੂਰਾ ਖੁਸ਼ ਹੈ ਵੀ ਸਾਡੇ ਇਲਾਕੇ ਪੁਆਧ ਦੇ ਮੁੰਡੇ ਵੀ ਅੱਜ ਕੱਲ੍ਹ ਸਿਰਾ ਕਰਵਾਉਂਦੇ ਨੇ।
ਕਾਟੋ ਲਈ ਵੀ ਸੌ ਰੁਪਏ। ਪੈਂਹਠ ਕਿਲੋ ਵਾਲੇ ਬਾਹਰ ਰਹੋ ਹਾਲੇ, ਹਾਲੇ ਨਾ ਪੈਂਹਠ ਕਿਲੋ ਨੇੜੇ ਅਲਗੋ, ਹਾਲੇ ਤਾਂ ਸਾਨੂੰ ਸ਼ੀਲੂ ਦੇਖਣਾ ਹੈ। ਇਹ ਇੱਥੇ ਰੱਖ। ਸੌ ਰੁਪਇਆ ਪਾਲੀ ਵੱਲੋਂ ਪਹਿਲੇ ਕਾਟੋ ਲਈ ਵੀ ਪੁੱਜਿਆ। ਇਹ ਤਾਂ ਮੇਰੇ ਖਿਆਲ ਦਸ ਬਾਰਾਂ ਕਰ ਲਏ ਪਾਲੀ ਨੇ ਇੱਕੋ ਜੇ। ਕਿਆ ਬਾਤ ਹੈ, ਨਹੀਂ ਰੀਸਾਂ ਖਿੱਚੋ ਨੌਜਵਾਨ।
ਤਨਵੀਰ ਤਨਵੀਰ ਕਹਿੰਦੇ ਜੱਫਾ ਲਾ ਰਿਹਾ, ਪਰ ਨੱਚਦਾ ਸ਼ੀਲੂ ਫਿਰਦਾ। ਆ ਆ ਆ ਨਹੀਂ ਰੀਸਾ ਜਿਹੜਾ
ਸ਼ੀਲੂ ਤੇਰੇ ਸ਼ੀਲੂ ਤੇਰੇ ਰੇਡਾਂ ਪਵਾ ਜੱਸੇ ਦੋ ਹੋਰ।
ਸ਼ੀਲੂ ਅਗਲਾ ਜੱਫਾ ਲਾਉਣਾ ਪੈਣਾ। ਸ਼ੀਲੂ ਦੀ ਰੇਡ ਵੀ ਪਾਉਣੇ ਆ, ਕਾਟੋ ਦੀ ਰੇਡ ਤੋਂ ਬਾਅਦ ਫਿਰ ਸ਼ੀਲੂ ਦੀ ਰੇਡ ਪੈਣੀ ਹੈ। ਨਾਲ ਦੀ ਨਾਲ ਕਹਿੰਦੇ ਸ਼ੀਲੂ ਦਾ ਜੱਫਾ ਵੀ ਲਵਾਵਾਂਗੇ। ਕਾਟੋ ਕਹਿੰਦੇ ਕਬੱਡੀ ਪਾ ਰਿਹਾ, ਪਰ ਉਧਰ ਕਾਟੋ ਨੂੰ ਅੱਗੇ ਉਹ ਕਹਿੰਦੇ ਫੇਰ ਇੱਕੋ ਜਿਹਾ, ਪਰ ਕਾਟੋ ਨੂੰ ਆ ਆ ਕਹਿੰਦਾ ਆ ਜਾ, ਪਰ ਇੱਕ ਤਗੜਾ ਨੰਬਰ ਜੁੜ ਗਿਆ। ਲੈ ਵੀ ਸ਼ੀਲੂ ਤੇਰੇ ਪੱਤਾਂ ਦਾ ਬਾੜਾ ਫੁਰਤੀਲਾ ਉੜਦਾ ਹੀ ਫਿਰਦਾ ਉਹ ਚੰਦਰਾ, ਚੰਦਰਾ ਉੜਦਾ ਹੀ ਫਿਰਦਾ। ਦੇਖੋ ਤਾਂ ਸਹੀ ਮੁੰਡੇ ਦਾ ਫੁੱਟ ਵਰਕ। ਪਰ ਦੂਜੇ ਪਾਸੇ ਜੱਗੂ ਇਹਨੇ ਕਰਦਾ ਪਿਆ ਟਰਾਈ ਇਸ ਸਮੇਂ ਖੁੱਚ ਪੱਟਣ ਦੀ। ਖੁੱਚ ਪੱਟਣੀ ਤੇ ਔਖੀ ਹੁੰਦੀ ਕਬੱਡੀ ਵਿੱਚ ਲਾਉਣੀ ਢਾਕ ਮਿੱਤਰੋ, ਕਿ ਦਾਅ ਤੇ ਸਾਰੇ ਲੱਗਦੇ ਖਾ ਕੇ ਖੁਰਾਕ ਮਿੱਤਰੋ।
ਲੈ ਵੀ ਜੱਸਿਆ, ਹਾਕਮ ਵਾਲੀਆ ਜੱਗੂ ਸ਼ੀਲੂ ਨੂੰ ਮੌਕਾ ਹੀ ਨਹੀਂ ਦਿੰਦਾ ਜੱਫਾ ਲਾਉਣ ਦਾ। ਹਾਕਮ ਵਾਲੀਆ ਬਾਹਲਾ
ਪਰ ਉਹ ਵੀ ਪਤੰਦਰ ਕਿਹੜਾ ਉਸਤਾਦ ਜੀ ਘੱਟ ਹੈ, ਕਹਿੰਦਾ ਜੇ ਜੱਫਾ ਨਹੀਂ ਲੱਗਿਆ ਤੇ ਰੇਡ ਪਾ ਦੇਣੀ ਆਪਾਂ ਨੇ। ਭਾਈ ਪਿੱਛੇ ਪਿੱਛੇ ਹੋ ਜਾਓ। ਹਾਂ, ਹੁਣ ਕਬੱਡੀ ਪਾਉਣ ਦੇ ਲਈ ਸ਼ੀਲੂ ਆ ਗਿਆ। ਇਹਦੇ ਬਾਪੂ ਨੇ ਵੀ ਕਹਿੰਦੇ ਤਗੜੀ ਕਬੱਡੀ ਖੇਡੀ ਹੈ। ਸਿੰਘ ਸਰਦਾਰ ਅੱਗੇ ਉਹ ਵੀ ਚਾਰ ਜਾਫੀ ਕਹਿੰਦੇ ਸਿੰਘ ਸਰਦਾਰ ਤਿਆਰ ਬਰ ਤਿਆਰ ਨੇ, ਪਰ ਗੱਲ ਕਿਹੋ ਜਿਹੀ ਬਣਦੀ ਹੈ, ਉਹ ਟੱਚ ਲਾਉਣਾ ਪੈਣਾ। ਏ ਭੱਜ ਗਿਆ, ਭੱਜ ਗਿਆ, ਇਹ ਐਕਸ਼ਨ ਕਰੂ, ਇਹਨੇ ਸੱਪ ਬਣਾਉਣੇ ਨੇ। ਇਹ ਭੱਜਿਆ ਆ, ਭੱਜਿਆ ਆ, ਆਹਾ ਆਹਾ, ਇਹ ਆਹ ਆ, ਇਹ ਡੰਡ ਵੀ ਮਾਰੂਗਾ। ਇਹ ਹਾਏ ਓ ਰੱਬਾ, ਹਾਏ ਓ ਰੱਬਾ, ਆਹ ਐਕਸ਼ਨ ਇਹਦੇ ਦੇਖਣ ਵਾਲੇ ਨੇ। ਇਹਦਾ ਕੰਟਰੋਲ ਕਰਨਾ ਹੀ ਔਖਾ। ਘਰ ਦੇ ਧੰਨ ਨੇ ਜਿਹੜੇ ਉਸਤਾਦ ਜੀ ਨੂੰ ਸਾਂਭਦੇ ਹੋਣਗੇ। ਇਹਨੂੰ ਤਾਂ ਹਫ਼ਤੇ 'ਚ ਇੱਕ ਅੱਧਾ ਮੈਚ ਲੱਗਣਾ ਚਾਹੀਦਾ, ਤਾਂ ਕਿਤੇ ਜਾ ਕੇ ਸੈੱਟ ਰਹਿਣਾ ਇਹਨੇ। ਲਓ ਪਰ ਉਧਰ ਪੈਂਦੀ ਕਬੱਡੀ ਹੁਣ ਕੌਣ? ਡਬਲ ਟੱਚ ਪੁਆਇੰਟ ਕਦੇ ਰੇਡਰ ਦੇ ਖਾਤੇ ਜਾ ਜੁੜਿਆ। ਮੈਂ ਵੀ ਕਾਲਿਆ ਘਰ ਢੇਰੀਆਂ ਸਹੀ ਕਰਦਾ, ਸ਼ੀਲੂ ਨੇ ਢੇਰੀਆਂ ਵੀ ਖਿੰਡਾਤੀਆਂ। ਉਸਤਾਦ ਜੀ ਅਗਲੀ ਕਬੱਡੀ ਕਾਟੋ ਪਾਉਣ ਦੇ ਲਈ ਵਧਿਆ ਹੋਇਆ।
ਕਾਟੋ ਕਾਟੋ ਵੀ ਅੱਜ ਕਹਿੰਦੇ ਐਕਸ਼ਨ ਸਿਰੇ ਦੇ ਲਾਉਂਦਾ। ਹੁਣ ਮੁਕਾਬਲਾ ਹੋਇਆ ਵੀ ਬਰਾਬਰ ਦੇ ਟੱਕਰ ਕੇ ਕਾਟੋ ਨੂੰ, ਤੇ ਕਾਟੋ ਵੀ ਬਾਹਲਾ ਭੱਜਦਾ। ਕਾਲਿਆ ਬਚ ਗਏ, ਕਾਲਿਆ, ਮੈਂ ਕਿਹਾ ਕਾਲਿਆ ਬਚ ਕੇ ਤੂੰ।
ਲੈ ਵੀ ਸ਼ੀਲੂ ਤੇਰਾ ਜੱਫਾ ਪੰਜ ਸੌ ਦਾ ਹੋਣਾ ਜੇ ਸ਼ੀਲੂ ਜੱਫਾ ਲਾਊ। ਜੇ ਨਵੇਂ ਐਕਸ਼ਨ ਕਰੂਗਾ ਸ਼ੀਲੂ ਤਾਂ ਪੰਜ ਸੌ ਦੇਣਾ, ਜੇ ਐਕਸ਼ਨ ਨਵੇਂ ਕਰੇਗਾ ਜੱਫਾ ਲਾਏਗਾ ਤੇ ਪੰਜ ਸੌ ਹੋਣਾ, ਜੇ ਜੱਫਾ ਲਾਏਗਾ ਪੰਜ ਸੌ। ਪਰ ਉਧਰ
ਮੇਰਾ ਖਿਆਲ ਆ ਵੀ ਰੈਫਰੀ ਰੋਂਡੀ ਕਰ ਗਿਆ ਪਰ ਹਾਂ
ਨਹੀਂ ਜੀ, ਉਹ ਕਹਿੰਦਾ ਪੰਜ ਸੌ ਹੈ ਤੇ ਲੈਣਾ ਜ਼ਰੂਰ ਹੈ, ਪਰ ਜੇ ਓਏ ਆਹ ਕੀ ਹੋ ਗਿਆ, ਮਸਲਾ ਉਲਝ ਗਿਆ ਹੁਣ ਪੱਟੀਆਂ ਦਾ।
ਪੱਟੀ ਵਾਲਾ ਕੋਚ ਵੀ ਚਾਹੀਦਾ ਇੱਕ ਯਾਰ।
ਇਹਦੇ ਪੱਟ ਨੀਲੇ ਕਰਦੇ ਅੱਜ ਥਾਪੀਆਂ ਮਾਰ ਮਾਰ ਕੇ।
ਪਾਲੀ, ਇੱਕ ਪੱਟੀ ਵਾਲਾ ਕੋਚ ਵੀ ਚਾਹੀਦਾ ਯਾਰ।
ਜੇ ਸ਼ੀਲੂ ਨਵਾਂ ਐਕਸ਼ਨ ਕਰੂਗਾ ਕੋਈ ਤਾਂ ਪੰਜ ਸੌ ਦੇਣਾ, ਨਵਾਂ ਐਕਸ਼ਨ ਕਰਨਾ ਪੈਣਾ। ਪਰ ਉਧਰ ਮੈਨੂੰ ਲੱਗਦਾ ਉਹ ਜੱਫਾ,
ਸ਼ੀਲੂ ਟੰਗਤਾ, ਸ਼ੀਲੂ ਟੰਗਤਾ।
ਉਧਰ ਦੇਖੋ, ਆਹ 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 ਆਹ, ਉਹ ਮੇਰੇ ਰੱਬਾ, ਐਨ ਸਿਰਾ ਹੀ ਕਰਾ ਦਿੱਤਾ, ਸਿਰਾ ਹੀ ਕਰਾ ਦਿੱਤਾ। ਪਰ ਹੁਣ ਕੀ ਬਣਨਾ, ਇਹ ਗੱਲ ਸਮੇਂ ਦੀ ਹੋਣੀ ਹੈ। ਹੁਣ ਕਬੱਡੀ ਕੌਣ ਪਾਵੇਗਾ?
ਮੈਂ ਵੀ ਜੱਸਿਆ ਮੁੰਡੇ ਦਾ ਨਾਮ ਪੁੱਛੀਏ, ਗੋਲਡੀ ਦਾ ਭਤੀਜਾ ਜੀ ਨੇ ਜੱਫਾ ਲਾਇਆ ਤੇ ਪੰਜ ਸੌ ਸ਼ਨੀ ਉਟਾਲਾ ਵੱਲੋਂ ਜਿਹੜੇ ਮੁੰਡੇ ਨੇ ਜੱਫਾ ਲਾਇਆ। ਕਿਆ ਬਾਤ ਹੈ! ਨਹੀਂ ਰੀਸਾ, ਮੇਲਾ ਬਣਾ
ਗੁੱਲੂ ਨੇ ਜੱਫਾ ਲਾਇਆ, ਜਸਰਾਜ ਗੁੱਲੂ ਨੇ ਪਹਿਲਾਂ ਜੱਫਾ ਲਾਇਆ ਉਸਤਾਦ ਜੀ।
ਮੇਲਾ ਬਣਾਤਾ ਮੁੰਡਿਆਂ ਨੇ, ਨਿਆਣਿਆਂ ਨੇ ਮੇਲਾ ਬਣਾਤਾ। ਇੰਨਾ ਮੈਚ ਦਾ ਕਹਿੰਦੇ ਕਈ ਵਾਰ ਮੇਜਰ ਲੀਗ ਵਾਲਿਆਂ ਦਾ ਨਹੀਂ ਫਸਦਾ ਜਿੰਨਾ ਦਸਾਰਨ ਵਾਲੇ ਨਿੱਕੇ ਨਿੱਕਿਆਂ ਨੇ ਐਨ ਸਿਰਾ ਲਾਤਾ।
ਇੱਕ ਪਾਸੇ ਦੁਸਾਰਨਾ, ਇੱਕ ਪਾਸੇ ਫਤਿਹਗੜ੍ਹ, ਮੈਚ ਸਿਰੇ ਦਾ। ਉਧਰ ਕਾਟੋ ਦੀ ਕਬੱਡੀ ਪੈ ਗਈ ਹੈ, ਕਾਟੋ ਦੀ ਕਬੱਡੀ ਪੈ ਗਈ ਹੈ। ਹੁਣ ਕੀ ਬਣਦਾ, ਇਹ ਗੱਲ ਸਮੇਂ ਦੀ ਹੋਣੀ ਹੈ। ਦੋ ਕਿੰਨ ਸਿੰਘ ਸਰਦਾਰ ਕੰਨੀਆਂ ਤੇ ਤਿਆਰ ਪਰ ਤਿਆਰ, ਪਰ ਕਾਟੋ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ। ਇਹਨੇ ਅਠਾਈ ਕਿਲੋ ਚ ਵੀ ਸਿਰਾ ਕਰਾਇਆ। ਆਹਾ ਆਹਾ, ਨਹੀਂ ਉਸਤਾਦ ਜੀ, ਸ਼ੀਲੂ ਨੂੰ ਪੁੱਛੋ ਮਾੜੇ ਕਰੂ ਕੁਝ ਕਮਾਲ ਕਿ ਨਹੀਂ?
ਲੈ ਵੀ ਸ਼ੀਲੂ, ਪੰਜ ਸੌ ਹੋਣਾ ਜੇ ਜੱਫਾ ਲਾ ਗਿਆ। ਪੈ ਜਾ ਟੁੱਟ ਕੇ, ਉਹ ਪੈ ਜਾ ਲੱਤਾਂ ਨੂੰ ਟੁੱਟ ਕੇ ਪੈ ਜਾ ਸ਼ੀਲੂ। ਸ਼ੀਲੂ ਖਿੱਚ ਦੇ ਕੰਮ ਨੂੰ, ਇਹ ਭੱਜਿਆ ਜਾਂਦਾ ਫੜੂ ਇਹ।
ਆਓ ਮੇਰੇ ਰੱਬਾ, ਚੱਕਰ ਚੱਕਰ।
ਇਹ ਇਹ
ਹੁਣ ਰੇਡ ਪਾ ਕੇ ਆਊ, ਹੁਣ ਰੇਡ ਪਾ ਕੇ ਆਊ, ਰੇਡ ਪਾ ਕੇ ਆਊ।
ਇਹਦੇ ਚੱਕਰ ਵਾਲੇ ਆ ਬਾਈ ਨਾ, એનર્ਜੀ ਬਹੁਤ ਆ, ਪਤਾ ਨਹੀਂ ਪਾਲੀ ਕੀ ਖਵਾਉਂਦਾ ਇਹਨਾਂ ਨੂੰ।
ਉਸਤਾਦ ਜੀ, ਇਹ ਛੋਟੀ ਗਰਾਰੀ ਦੇ ਵਿੱਚ ਮਾਤ ਵੱਡੀਆਂ ਗੱਡੀਆਂ ਨੂੰ ਪਾਉਂਦਾ ਫਿਰਦਾ ਅੱਜ। ਛੋਟੀ ਗਰਾਰੀ ਦੇ ਵਿੱਚ ਚੱਕਰ ਬਾਹਲੇ ਤੇਜ਼ ਨੇ, ਪਰ ਕਾਟੋ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਮੈਚ ਕਹਿੰਦੇ ਬੜਾ ਤਗੜਾ ਕਹਿੰਦੇ ਖੇਡਿਆ ਜਾ ਰਿਹਾ। ਕਾਟੋ ਦੀ ਕਬੱਡੀ ਉਹ ਸਾਹਮਣੇ, ਪਰ ਆਹਾ ਨਹੀਂ ਰਿਸਾ, ਇੱਕ ਤਗੜਾ ਨੰਬਰ ਜੋੜ ਗਿਆ। ਸ਼ੀਲ
ਕਾਟੋ ਦੇ ਕਾਟੋ ਦੇ ਵੀ ਪੰਜ ਸੌ ਰੁਪਇਆ ਸ਼ਨੀ ਉਟਾਲਾਂ ਦੇ ਵੱਲੋਂ, ਕਾਟੋ ਦੇ ਵੀ ਪੰਜ ਸੌ। ਅਗਲੀ ਰੇਡ ਸ਼ੀਲੂ ਤੇ ਪਾਉਣੀ ਹੈ ਤੇ ਸ਼ੀਲੂ ਲੱਕ ਵੀ ਬਹੁਤ ਵਧੀਆ ਹਿਲਾਉਂਦਾ ਹੈ ਸ਼ੀਲੂ।
ਸ਼ੀਲੂ ਚੱਲ ਕਬੱਡੀ ਪਾ,
ਇਹ ਰੈਫਰੀ ਰੋਂਡੀ ਕਰ ਗਿਆ ਸ਼ੀਲੂ ਕਹਿੰਦਾ।
ਸ਼ੀਲੂ ਕਬੱਡੀ ਪਾ,
ਸ਼ੀਲੂ ਸ਼ੀਲੂ ਚੱਲ ਰੇਡ ਤੇ, ਤਾਂ ਜੱਫੇ ਜੋੜ ਗਿਆ ਸ਼ੀਲੂ।
ਸ਼ੀਲੂ
ਸ਼ੀਲੂ ਲੱਕ ਜਾ ਹਿਲਾਉਣਾ ਜਾ ਕੇ ਉੱਥੇ ਲੱਕ ਜਾ।
ਆ ਗਿਆ, ਆ ਗਿਆ, ਓਏ ਆ ਗਿਆ।
ਸ਼ੀਲੂ ਲੱਕ ਵੀ ਬਹੁਤ ਵਧੀਆ ਹਿਲਾਉਂਦਾ ਹੈ ਸ਼ੀਲੂ।
ਦੁਸਾਰਨੇ ਵਾਲਾ ਐਕਸ਼ਨਾਂ ਵਾਲੀ ਮਸ਼ੀਨ ਆ, ਦੁਸਾਰਨੇ ਵਾਲਾ ਐਕਸ਼ਨਾਂ ਵਾਲੀ ਮਸ਼ੀਨ ਆ ਸ਼ੀਲੂ। ਸੇਠੀ ਦੇਖ ਮੁੰਡਾ ਏ, ਏ ਭੰਗੜੇ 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 ਪੈਣਗੇ। ਇਹ ਐਕਸ਼ਨ, ਇਹ ਐਕਸ਼ਨ, ਇਹ ਐਕਸ਼ਨ।
ਹਾਏ ਉਹ ਮੇਰਾ ਰੱਬਾ, ਉਹ ਕਹਿੰਦਾ ਆ ਜਾ ਫੇਰ ਉਧਰ ਨੂੰ।
ਸ਼ੀਲੂ ਕਹਿੰਦਾ ਫੇਰ ਆ ਜਾ ਮੁੜ ਕੇ, ਕੋਈ ਗੱਲ ਨਹੀਂ। ਕਹਿੰਦਾ ਇਹ ਕਿਹੜੇ ਕੁੰਭ ਦਾ ਮੇਲਾ ਵੀ ਬਾਰਾਂ ਸਾਲ ਬਾਅਦ ਆਉਣਾ ਹੈ। ਇਹਨੂੰ ਮੈਚ ਨੂੰ ਲੰਬਾ ਚੱਲਣ ਦੋ ਭਾਈ,
ਕੋਈ ਨਹੀਂ, ਦੋ ਦੋ ਹੋਰ ਪੈ ਲੈਣ ਦੋ।
ਚੱਲਣ ਦੋ ਰੈਫਰੀ ਸਾਹਿਬ।
ਸ਼ੀਲੂ ਦੀ ਫੇਰ ਪਾਉਣੀ ਆ ਕਬੱਡੀ। ਲੈ ਵੀ ਸ਼ੀਲੂ, ਜੱਫਾ ਲਾ ਦੇ। ਹਾਏ ਉਹ ਮੇਰਾ ਰੱਬਾ, ਗੱਲ ਨਹੀਂ ਬਣਦੀ ਸ਼ੀਲੂ ਦੀ, ਗੱਲ ਨਹੀਂ ਬਣੀ। ਲੈ ਵੀ ਸ਼ੀਲੂ, ਅਗਲੀ ਕਬੱਡੀ ਪਾਉਣ ਲਈ ਆ ਜਾ ਉੱਥੇ ਗਿਰਾ ਫੇਰ। ਉਧਰ ਮੈਨੂੰ ਲੱਗਦਾ ਵੀ ਜੱਫਾ ਜੱਗੂ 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 ਦੁਸਾਰਨੇ ਵਾਲਾ, ਉਹ ਛੋਟਾ ਜੱਗੂ ਕਹਿੰਦੇ, ਪਰ ਪੁਆਇੰਟ ਕਦੇ ਰੇਡਰ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਉਸਤਾਦ ਜੀ, ਕਾਟੋ ਆ ਗਿਆ।
ਕਾਟੋ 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 ਤੇ ਅੱਜ ਐਨ ਸਿਰਾ ਲਾਈ ਫਿਰਦਾ ਹੈ। ਕਾਟੋ ਨਹੀਂ ਜੱਫਾ ਖਾਂਦਾ ਫਤਿਹਗੜੀਓ, ਕਾਟੋ ਨਹੀਂ ਜੱਫਾ ਖਾਂਦਾ। ਇਹਨੂੰ ਦੋ ਫੜ ਲੋ, ਇੱਥੇ ਰੱਖ, ਇਹ ਇੱਥੇ ਰੱਖ, ਇਹਦਾ ਦਸਾਰ ਨੇ ਜਾਊ ਏਦਾਂ ਹੀ।
ਇੱਥੇ ਰੱਖ।
ਸਿਰਾ ਲਾ ਪਿਆ ਮੁੰਡਿਆਂ ਨੇ।
ਕਾਟੋ ਖੜਦਾ ਹੁਣ ਜੱਫੇ ਤੇ ਸ਼ੀਲੂ ਦੇ ਥੋੜਾ। ਹਾਂ,
ਰੈਸਟ ਕਰਾ ਦਿਓ ਸ਼ੀਲੂ ਨੂੰ ਥੋੜੀ ਜਿਹੀ। ਕਿਆ ਬਾਤ ਹੈ, ਨਹੀਂ ਰੀਸਾਂ ਬਈ, ਐਦਾਂ ਦੀਆਂ ਟੀਮਾਂ ਵੀ ਹੋਰ ਤਿਆਰ ਕਰੋ ਬਈ।
ਓਏ ਆ ਗਿਆ ਓਏ ਓਏ ਉੱਧਰ, ਓਏ ਉੱਧਰ ਉੱਧਰ ਨੇ, ਇਹ ਤਾਂ ਹੋਰੇ ਪਾਸੇ ਚਲੇ ਗਿਆ ਜੀ, ਭੁਮੱਤਰ ਗਿਆ ਜੀ ਉਸਤਾਦ ਜੀ, ਭੁਮੱਤਰ ਗਿਆ ਸੀ ਮੁੰਡਾ। ਲਓ ਸਾਹਮਣੇ ਸ਼ੀਲੂ ਕਹਿੰਦੇ ਕਬੱਡੀ ਪਾ ਰਿਹਾ ਦੁਸਾਰਨੇ ਵਾਲਾ, ਕਲੈਰੀ ਬਾਲ ਬਣਿਆ ਫਿਰਦਾ।
ਹੁਣ ਭੱਜ ਗਿਆ, ਹੁਣ ਭੱਜ ਗਿਆ, ਹੁਣ ਨਹੀਂ ਰੁਕਦਾ। ਹੁਣ ਤਾਂ ਇਹਦੇ ਪਿੱਛੇ ਭਾਵੇਂ ਘੋੜੀਆਂ ਲਾ ਦੋ, ਹੁਣ ਨਹੀਂ ਰੁਕਦਾ, ਹੁਣ ਨਹੀਂ ਰੁਕਦਾ।
ਏ ਐਕਸ਼ਨ, ਇਹ ਐਕਸ਼ਨ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ,
ਹਾਏ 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 ਹਾਏ, ਉਹ ਮੇਰਾ ਰੱਬਾ, ਹਾਏ ਇੱਥੇ ਰੱਖ, ਹਾਏ ਓਏ ਰੱਬਾ, ਆ ਆ ਆ ਆ
ਵਾਹ ਸ਼ੇਰਾ, ਇੱਥੇ ਰੱਖ, ਇਹ ਇੱਥੇ ਰੱਖ। ਕਿਆ ਬਾਤ ਹੈ, ਲੱਕ ਨਹੀਂ ਹਿੱਲਿਆ ਸ਼ੀਲੂ, ਸ਼ੀਲੂ ਲੱਕ ਨਹੀਂ ਹਿੱਲਿਆ।
ਅਗਲੀ ਤੇ ਉਸਤਾਦ ਜੀ ਹਿਲਾਊਗਾ, ਅਗਲੀ ਤੇ ਹਿਲਾਊ ਹੁਣ। ਪਰ ਉਧਰ ਕਾਟੋ ਨੇ ਕਹਿੰਦੇ ਜੱਫਾ ਲਾ ਦਿੱਤਾ। ਚੱਲ ਵੀ ਫੇਰ ਆ ਗਿਆ, ਤਾੜੀਆਂ ਮਾਰ ਦਿਓ। ਆਹ ਲਾਸਟ ਕਬੱਡੀ, ਉਹ ਆ ਗਿਆ, ਕਹਿੰਦਾ ਬਚੋ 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 ਫਤਿਹਗੜੀਓ ਬਚੋ, ਦਸਾਰਨੇ ਵਾਲਾ ਆ ਗਿਆ। ਉਸਤਾਦ ਜੀ, ਕੀ ਖਿਆਲ ਆ ਫਿਰ?
ਡਬਲ ਟੱਚ, ਕਿਆ ਬਾਤ ਹੈ, ਇੱਥੇ ਇੱਥੇ ਰੱਖ।
ਹਾਏ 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 ਹਾਏ, ਓ ਰੱਬਾ, ਇਹ ਆਹਾ, ਐਕਣੇ ਐਕਣੇ ਆਊ, ਇਹ ਤਾਂ ਮੈਨੂੰ ਲੱਗਦਾ ਏਦਾਂ ਹੀ ਆਊਗਾ, ਬਾਜ਼ੀਆਂ ਪਾਉਂਦਾ ਹੀ ਆਉਂਦਾ।
ਇਹਦਾ ਨੱਚਦਾ ਹੀ ਜਾਊ, ਇਹਦਾ ਨੱਚਦਾ ਹੀ ਜਾਊ ਦਸਾਰਨੇ ਨੂੰ।
ਆਹ ਕਬੱਡੀ ਦੇ ਉੱਪਰ ਪੰਜ ਸੌ ਰੁਪਇਆ ਸ਼ੀਲੂ ਦੇ ਲਈ।
ਪੰਜ ਸੌ ਸ਼ੀਲੂ ਦਾ, ਪੰਜ ਸੌ ਕਾਟੋ ਦਾ ਤੇ ਪੰਜ ਸੌ।